ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਆਓ ਵਚਨ ਤੇ ਅਸੀਂ ਗੌਰ ਕਰਾਂਗੇ। ਇਬਰਾਨੀਆਂ ਦੀ ਪੱਤਰੀ 12ਵਾਂ ਅਧਿਆਇ 5ਵੇਂ ਵਚਨ ਤੋਂ ਦੇਖਾਂਗੇ। ਹੁਣ ਤੁਸੀਂ ਉਸ ਉਪਦੇਸ਼ ਨੂੰ ਜੋ ਤੁਹਾਨੂੰ ਪੁੱਤਰਾਂ ਦੀ ਤਰ੍ਹਾਂ ਸੁਣਾਇਆ ਜਾਂਦਾ ਹੈ ਭੁੱਲ ਗਏ ਹੋ। ਹੇ ਮੇਰੇ ਪੁੱਤਰ, ਪ੍ਰਭੂ ਦੀ ਤਾੜਨਾ ਨੂੰ ਹਲਕੀ ਗੱਲ ਨਾ ਸਮਝੋ ਅਤੇ ਜਦ ਉਹ ਤੈਨੂੰ ਝਿੜਕੇ ਤਾਂ ਗੁੱਸਾ ਨਾ ਕਰੀਂ, ਕਿਉਂਕਿ ਪ੍ਰਭੂ ਜਿਸ ਨੂੰ ਪਿਆਰ ਕਰਦਾ ਹੈ ਉਸ ਨੂੰ ਡਾਂਟਦਾ ਵੀ ਹੈ, ਜਿਸ ਨੂੰ ਪੁੱਤਰ ਬਣਾ ਲੈਂਦਾ ਹੈ ਉਸ ਨੂੰ ਕੋੜੇ ਵੀ ਮਾਰਦਾ ਹੈ। ਤੁਸੀਂ ਦੁੱਖ ਨੂੰ ਤਾੜਨਾ ਸਮਝ ਕੇ ਸਹਿ ਲਓ। ਪਰਮੇਸ਼ਵਰ ਤੁਹਾਨੂੰ ਪੁੱਤਰ ਸਮਝ ਕੇ ਤੁਹਾਡੇ ਨਾਲ ਵਰਤਾਓ ਕਰਦਾ ਹੈ। ਉਹ ਕਿਹੜਾ ਪੁੱਤਰ ਹੈ ਜਿਹਦੀ ਤਾੜਨਾ ਪਿਤਾ ਨਹੀਂ ਕਰਦਾ? ਜੇਕਰ ਉਹ ਤਾੜਨਾ ਜਿਹਦੇ ਭਾਗੀ ਸਾਰੇ ਹੁੰਦੇ ਆ ਤੁਹਾਡੀ ਨਹੀਂ ਹੋਈ ਤਾਂ ਤੁਸੀਂ ਪੁੱਤਰ ਨਹੀਂ, ਪਰ ਵਿਭਚਾਰ ਦੀ ਸੰਤਾਨ ਠਹਿਰੇ ਹੋ। ਮਾਤਾਓ ਪਿਤਾਓ, ਪਰਮੇਸ਼ਵਰ ਨੇ ਸਾਨੂੰ ਸੰਤਾਨ ਦਿੱਤੀ ਆ। ਕਿੰਨੇ ਕਹਿ ਸਕਦੇ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ? ਹੱਥ ਵਿਖਾਓ। ਰਾਈਟ, ਜਿੰਨਿਆਂ ਦੇ ਬੱਚੇ ਹੈ ਸਾਰੇ ਮਾਂ-ਬਾਪ ਨੇ ਆਪਣੇ ਹੱਥ ਵਿਖਾਏ। ਮੇਰਾ ਸਵਾਲ, ਤੁਸੀਂ ਹੱਥ ਵਿਖਾਇਆ ਨਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ? ਇਹ ਗੱਲ ਸੱਚ ਆ। ਇਸ ਗੱਲ ਨੂੰ ਤੁਸੀਂ ਕਿਵੇਂ ਸਾਬਤ ਕਰ ਸਕਦੇ ਹੋ? ਮੈਂ ਆਪਣੇ ਬੇਟੇ ਨੂੰ ਪਿਆਰ ਕਰਦਾ ਹਾਂ, ਬੇਟੀ ਨੂੰ ਪਿਆਰ ਕਰਦਾ ਹਾਂ, ਪਰਮੇਸ਼ਵਰ ਨੇ ਜੋ ਸੰਤਾਨ ਦਿੱਤੀ ਆ ਉਸ ਨੂੰ ਪਿਆਰ ਕਰਦਾ ਹਾਂ। ਇਹ ਕਹਿਣ ਦੇ ਲਈ ਤੁਸੀਂ ਜੋ ਸਬੂਤ ਦਵੋਗੇ ਉਹ ਕੀ ਆ? ਯੋਹੰਨਾ ਦੀ ਅੰਜੀਲ ਤੀਸਰਾ ਅਧਿਆਇ 16ਵੇਂ ਵਚਨ ਤੋਂ। ਇਸ ਵਚਨ ਨੂੰ ਅਸੀਂ ਸਾਰੇ ਜਾਣਦੇ ਹਾਂ। ਪਰਮੇਸ਼ਵਰ ਨੇ ਜਗਤ ਦੇ ਨਾਲ ਅਜਿਹਾ ਕੈਸਾ, ਥੋੜਾ ਉੱਚੀ ਬੋਲੋ, ਇਹਦਾ ਅਰਥ ਜਾਣਦੇ ਹੋ? ਇਹਦੀ ਲਿਮਟ ਜਾਣਦੇ ਹੋ? ਐਸਾ ਯਾਨੀ ਨੋ ਐਂਡ, ਇਹਦਾ ਐਂਡ ਨਹੀਂ ਆ। ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ। ਜਗਤ ਯਾਨੀ ਕਾਂ ਹੈ, ਜਗਤ ਯਾਨੀ ਪੰਛੀ ਆ, ਜਗਤ ਯਾਨੀ ਰੁੱਖ ਆ। ਦੱਸੋ, ਦੇਸ਼ ਯਾਨੀ ਮਿੱਟੀ ਨਹੀਂ ਆ, ਦੇਸ਼ ਯਾਨੀ ਮਨੁੱਖ ਹੈ। ਇੱਕ ਕਵੀ ਨੇ ਕਿਹਾ, ਜਗਤ ਯਾਨੀ ਜਗਤ 'ਚ ਰਹਿਣ ਵਾਲੇ ਪੰਛੀ ਜਾਂ ਜੀਵ ਜੰਤੂ ਜਾਂ ਰੁੱਖ ਨਹੀਂ ਆ ਪਿਆਰਿਓ, ਜਗਤ ਯਾਨੀ ਮਨੁੱਖ ਹੈ। ਪਰਮੇਸ਼ਵਰ ਨੇ ਜਗਤ ਨੂੰ ਐਸਾ ਪਿਆਰ ਕਵਾਂਗੇ ਕਿ ਪਰਮੇਸ਼ਵਰ ਨੇ ਮਨੁੱਖ ਨੂੰ ਐਸਾ ਪਿਆਰ ਕੀਤਾ। ਪਿਆਰ ਦਾ ਜਾਤੀ ਨਾਲ, ਕੁਲ ਦੇ ਨਾਲ ਜਾਂ ਧਰਮ ਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਆ। ਪਰਮੇਸ਼ਵਰ ਨੇ ਜਗਤ ਨਾਲ ਐਸਾ ਪਿਆਰ ਕੀਤਾ। ਰਾਈਟ, ਪਰਮੇਸ਼ਵਰ ਨੇ ਪਿਆਰ ਕੀਤਾ ਅਤੇ ਉਸ ਪਿਆਰ ਨੂੰ ਵਿਖਾਇਆ। ਕਿਵੇਂ ਵਿਖਾਇਆ? ਜੇ ਤੁਸੀਂ ਮਾਂ-ਬਾਪ ਹੋ ਤਾਂ ਤੁਸੀਂ ਬੱਚਿਆਂ ਨੂੰ ਪਿਆਰ ਵਿਖਾਉਣਾ ਹੈ। ਉਹ ਪਿਆਰ ਕਿਵੇਂ ਵਿਖਾਓਗੇ?
ਪਰਮੇਸ਼ਵਰ ਨੇ ਜਗਤ ਨੂੰ ਕਿਵੇਂ ਦਾ ਪਿਆਰ ਕੀਤਾ? ਪਰਮੇਸ਼ਵਰ ਨੇ ਜਗਤ ਨੂੰ ਐਸਾ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਤਾਂ ਕਿ ਜੋ ਕੋਈ ਵੀ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਏ। ਪ੍ਰਭੂ ਯੀਸ਼ੂ ਮਸੀਹ ਨੂੰ ਦੇ ਦਿੱਤਾ, ਯਾਨੀ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ, ਯਾਨੀ ਪਰਮੇਸ਼ਵਰ ਨੇ ਤੁਹਾਨੂੰ ਬੜਾ ਪਿਆਰ ਕੀਤਾ। ਪਿਆਰ ਕਰਨ ਵਾਲੇ ਪਰਮੇਸ਼ਵਰ ਨੇ ਦਿੱਤਾ। ਕਿਹਨੂੰ ਦਿੱਤਾ? ਤੁਹਾਨੂੰ ਪਿਆਰ ਕਰਨ ਵਾਲੇ ਪਰਮੇਸ਼ਵਰ ਨੇ ਉਸ ਪਿਆਰ ਨੂੰ ਵਿਖਾਉਣ ਦੇ ਲਈ ਉਸ ਨੇ ਦਿੱਤਾ, ਅਨੁਗ੍ਰਹਿ ਕੀਤਾ, ਦਿੱਤਾ। ਕਿਹਨੂੰ ਦਿੱਤਾ? ਕੀ ਦਿੱਤਾ ਪਿਆਰਿਓ? ਆਪਣੇ ਪੁੱਤਰ ਨੂੰ ਦਿੱਤਾ। ਪਾਪੀ ਮਨੁੱਖ ਨੂੰ ਪਿਆਰ ਕਰਨ ਵਾਲਾ ਪਰਮੇਸ਼ਵਰ ਪਾਪੀ ਮਨੁੱਖ ਨੂੰ ਬਚਾਉਣ ਦੇ ਲਈ ਉਸਨੇ ਕਿਹਨੂੰ ਦਿੱਤਾ ਜਿਸ ਨੂੰ ਉਸਨੇ ਬੜਾ ਪਿਆਰ ਕੀਤਾ? ਆਪਣਾ ਇਕਲੌਤਾ ਪੁੱਤਰ ਦਿੱਤਾ। ਇਕਲੌਤਾ ਪੁੱਤਰ ਯਾਨੀ ਕੋਈ ਦੂਸਰਾ ਨਹੀਂ, ਇਕਲੌਤੇ ਪੁੱਤਰ ਨੂੰ ਤੁਹਾਡੇ ਅਤੇ ਮੇਰੇ ਲਈ ਦੇ ਦਿੱਤਾ। ਯਾਨੀ ਜੇ ਤੁਸੀਂ ਕਿਸੇ ਨੂੰ ਪਿਆਰ ਕਰ ਰਹੇ ਹੋ ਤਾਂ ਉਹ ਪਿਆਰ ਨੂੰ ਕੰਮਾਂ ਤੋਂ ਵਿਖਾਏ ਬਿਨਾਂ ਕਦੇ ਵੀ ਪਿਆਰ ਦਿਖਾ ਨਹੀਂ ਸਕੋਗੇ। ਕੰਮਾਂ ਤੋਂ ਬਿਨਾਂ ਵਿਸ਼ਵਾਸ ਮਰਿਆ ਹੈ, ਯਾਨੀ ਵਿਅਰਥ ਆ। ਮੈਂ ਵਿਸ਼ਵਾਸੀ ਹਾਂ, ਵਿਸ਼ਵਾਸੀ ਹਾਂ, ਮੈਂ ਆਤਮਿਕ ਹਾਂ, ਆਤਮਿਕ ਹਾਂ ਅਤੇ ਮੈਂ ਉੱਧਾਰ ਪਾਇਆ ਹੈ, ਇਸ ਤਰ੍ਹਾਂ ਤੁਸੀਂ ਨਾ ਕਹੋ। ਉਸ ਨੂੰ ਕੰਮਾਂ ਤੋਂ ਵਿਖਾਓ। ਕੰਮਾਂ ਤੋਂ ਬਿਨਾਂ ਵਿਸ਼ਵਾਸ ਜਿਵੇਂ ਵੇਸਟ ਹੈ, ਕੰਮ ਤੋਂ ਬਿਨਾਂ ਪਿਆਰ ਵੀ ਵੇਸਟ ਹੈ। ਮਾਤਾਓ ਪਿਤਾਓ, ਤੁਸੀਂ ਕਹਿ ਰਹੇ ਹੋ ਨਾ ਕਿ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ। ਜੇ ਤੁਸੀਂ ਸੱਚਮੁੱਚ ਪਿਆਰ ਕਰਦੇ ਹੋ ਤਾਂ ਉਸ ਪਿਆਰ ਨੂੰ ਕੰਮਾਂ ਤੋਂ ਕਿਵੇਂ ਵਿਖਾ ਰਹੇ ਹੋ? ਮੇਰਾ ਸਵਾਲ ਆ, ਕਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਆਪਣਾ ਪਿਆਰ ਵਿਖਾ ਰਹੇ ਹੋ? ਮੇਰੇ ਕੋਲ ਪੇਰੈਂਟਸ, ਮਾਤਾ ਪਿਤਾ ਬੱਚਿਆਂ ਨਾਲ ਆਉਂਦੇ ਆ। ਜਦੋਂ ਬੱਚਿਆਂ ਨਾਲ ਆਉਂਦੇ ਆ, 2 ਜਾਂ 3 ਬੱਚੇ ਆਉਂਦੇ ਆ, ਗਰੀਬ ਆ, ਉਹਨਾਂ ਦੇ ਕੱਪੜੇ ਠੀਕ ਨਹੀਂ ਹੁੰਦੇ ਅਤੇ ਨਾ ਹੀ ਮਾਂ-ਬਾਪ ਦੇ ਠੀਕ ਕੱਪੜੇ ਪਾਏ ਹੁੰਦੇ ਆ। ਉਹਨਾਂ ਦੇ ਕੱਪੜਿਆਂ ਨੂੰ ਵੇਖ ਕੇ ਪਤਾ ਚੱਲ ਜਾਂਦਾ ਹੈ ਕਿ ਇਹ ਗਰੀਬ ਆ। ਪਰ ਅਜੀਬ ਗੱਲ ਕੀ ਆ, ਉਹ ਜਦ ਆਉਂਦੇ ਆ ਅਤੇ ਆਉਂਦੇ ਹੀ ਦੋਨੇ ਬੱਚੇ, 3 ਬੱਚੇ ਹੱਥ ਜੋੜ ਕੇ ਸ਼ਾਲੋਮ ਪਾਸਟਰ ਜੀ, ਇਸ ਤਰ੍ਹਾਂ ਕਹਿੰਦੇ ਆ, ਸ਼ਾਲੋਮ ਪਾਸਟਰ ਜੀ। ਦੋਨੇ ਹੱਥ ਜੋੜ ਕੇ ਸਿੱਧੇ ਇਸੇ ਤਰ੍ਹਾਂ ਖੜੇ ਰਹਿੰਦੇ ਆ, ਅੱਖਾਂ ਬੰਦ ਕਰਕੇ ਇਸ ਤਰ੍ਹਾਂ ਪ੍ਰਾਰਥਨਾ 'ਚ ਹਿੱਸਾ ਲੈਂਦੇ ਆ। ਉਸ ਨੂੰ ਵੇਖ ਕੇ ਸੇਵਕ ਦੇ ਰੂਪ 'ਚ ਮੈਂ ਬੜਾ ਖੁਸ਼ ਹੁੰਦਾ ਹਾਂ। ਬੇਟੇ ਜਾਂ ਬੇਟੀ ਨੂੰ ਲਿਆ ਕੇ ਕਹਿੰਦੇ ਆ, ਪ੍ਰਾਰਥਨਾ ਕਰੋ, ਇਹ ਬੜੀ ਸ਼ਰਾਰਤ ਕਰਦਾ ਹੈ, ਗੱਲ ਨਹੀਂ ਸੁਣਦਾ ਹੈ। ਇਸ ਤਰ੍ਹਾਂ ਕਹਿਣ ਤੇ ਦੱਸਣ ਦੀ ਲੋੜ ਨਹੀਂ ਆ, ਮੈਂ ਵੇਖ ਹੀ ਰਿਹਾ ਹਾਂ। ਕਮੀ ਕਿੱਥੇ ਆ ਜਾਣਦੇ ਹੋ? ਬੋਲੋ, ਆਤਮਿਕਤਾ 'ਚ ਕਮੀਆਂ। ਪਿਤਾ ਨੂੰ ਜੋ ਕਰਦੇ ਹੋਏ ਬੱਚੇ ਵੇਖਦੇ ਆ, ਮਾਂ ਨੂੰ ਜੋ ਕਰਦੇ ਹੋਏ ਬੱਚੇ ਵੇਖਦੇ ਆ, ਬੱਚੇ ਉਹ ਹੀ ਕਰਦੇ ਆ। ਪਤਨੀ ਨਾਲ ਪਤੀ ਗੁੱਸਾ ਹੁੰਦਾ ਹੈ ਜਾਂ ਪਤੀ ਨਾਲ ਪਤਨੀ ਗੁੱਸੇ ਹੁੰਦੀ ਆ ਜਾਂ ਚੀਕਦੇ ਆ, ਚਿੱਲਾਉਂਦੇ ਆ, ਇਹ ਸਭ ਬੱਚੇ ਵੇਖਦੇ ਆ।
ਉਸੇ ਤਰ੍ਹਾਂ ਉਹ ਵੀ ਰਿਪੀਟ ਕਰਦੇ ਆ। ਅੱਜ ਪੇਰੈਂਟਸ, ਤੁਸੀਂ ਕਹਿ ਰਹੇ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ। ਸੱਚਮੁੱਚ ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਉਹ ਪਿਆਰ ਆਪਣੇ ਕੰਮਾਂ ਤੋਂ ਵਿਖਾਓ। ਉਸ ਪਿਆਰ ਨੂੰ ਕੰਮਾਂ ਤੋਂ ਵਿਖਾਉਣਾ ਯਾਨੀ ਉਹ ਜੋ ਚਾਹੁੰਦੇ ਆ ਉਹਨਾਂ ਨੂੰ ਦਵੋ, ਇਹ ਨਹੀਂ ਕਹਿ ਰਿਹਾ। ਕਈ ਮਾਂ-ਬਾਪ ਇਸ ਤਰ੍ਹਾਂ ਸੋਚਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰ ਰਹੇ ਹਾਂ। ਪਿਆਰ ਨਹੀਂ ਕਰ ਰਹੇ ਹੋ, ਲਾਡ ਪਿਆਰ ਨਾਲ ਪਾਲ ਰਹੇ ਹੋ। ਪਿਆਰ ਕਰਨਾ ਅਲੱਗ ਆ, ਲਾਡ ਪਿਆਰ ਨਾਲ ਪਾਲਣਾ ਅਲੱਗ ਆ। ਬਾਈਬਲ ਦੱਸਦੀ ਆ ਜੋ ਪਿਤਾ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ, ਉਹਨਾਂ ਦੀ ਤਾੜਨਾ ਕਰਦਾ ਹੈ, ਬੱਚਿਆਂ ਨੂੰ ਡਾਂਟਦਾ ਹੈ। ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਦੇ ਵਿੱਚੋਂ, ਮਾਤਾ-ਪਿਤਾ ਦੇ ਵਿੱਚੋਂ ਕਹਿੰਦੇ, ਮੇਰਾ ਬੇਟਾ ਮੇਰੀ ਗੱਲ ਨਹੀਂ ਸੁਣ ਰਿਹਾ, ਮੇਰਾ ਬੇਟਾ ਵਿਰੋਧ ਕਰ ਰਿਹਾ ਹੈ, ਹੱਥ ਚੱਕਦਾ ਹੈ, ਉਹ ਜਵਾਬ ਦੇਣ ਲੱਗ ਪਿਆ ਹੈ। ਉਹ ਜੋ ਮੰਗਦਾ ਜੇ ਨਾ ਦਈਏ ਤਾਂ ਉਹ ਬੜੀ ਜਿੱਦ ਕਰਦਾ ਹੈ। ਇਸ ਤਰ੍ਹਾਂ ਕਈ ਲੋਕ ਕੰਪਲੇਂਟ ਕਰਦੇ ਆ। ਕਾਰਨ ਕੀ ਆ? ਵਜ੍ਹਾ ਕਿੱਥੇ ਆ? ਕਮੀ ਕਿੱਥੇ ਆ? ਤੁਸੀਂ ਗੌਰ ਕਰਿਓ। ਬੱਚੇ ਉਹ ਜੋ ਮੰਗਦੇ ਆ ਅਗਰ ਨਹੀਂ ਦਿੰਦੇ, ਜੇ ਉਹ ਬੜੀ ਜਿੱਦ ਕਰ ਰਿਹਾ ਤਾਂ ਤੁਹਾਡੀ ਪਰਵਰਿਸ਼ ਦੇ ਵਿੱਚ ਕਮੀ ਪਾਈ ਜਾ ਰਹੀ ਆ। ਆਮ ਤੌਰ ਤੇ ਜਦੋਂ ਬੱਚੇ ਪੈਦਾ ਹੁੰਦੇ ਆ ਤੇ ਭੁੱਖ ਲੱਗਦੀ ਆ ਤੇ ਫਿਰ ਬੱਚੇ ਕੀ ਕਰਦੇ ਆ? ਰੋਂਦੇ ਆ। ਕਿਉਂ? ਕਿਉਂਕਿ ਉਹ ਬੋਲ ਨਹੀਂ ਸਕਦੇ। ਉਹ ਆਮ ਤੌਰ ਤੇ ਰੋਂਦੇ ਆ। ਛੋਟੇ ਬੱਚਿਆਂ ਨੂੰ ਵੇਖੋ, ਜੇ ਦੁੱਧ ਚਾਹੀਦਾ ਫਿਰ ਰੋਂਦੇ ਆ, ਉੱਚੀ ਰੋਂਦੇ ਆ। ਰੋਣ ਤੇ ਮਾਂ ਕੀ ਕਰਦੀ ਆ? ਉਸੇ ਸਮੇਂ ਆ ਕੇ ਦੁੱਧ ਪਿਲਾਉਂਦੀ ਆ। ਦੁੱਧ ਪਿਲਾਉਂਦੇ ਹੀ ਚੁੱਪਚਾਪ ਉਹ ਦੁੱਧ ਪੀਣ ਲੱਗਦਾ ਹੈ, ਆਰਾਮ ਨਾਲ ਸੌਂਦਾ ਹੈ। ਫਿਰ ਉੱਠਣ ਤੋਂ ਬਾਅਦ ਉਸ ਨੂੰ ਭੁੱਖ ਲੱਗਦੀ ਆ। ਕੀ ਉਹ ਭੁੱਖ ਲੱਗਣ ਤੇ ਤੁਹਾਨੂੰ ਦੱਸ ਪਾਏਗਾ? ਹਜੇ ਉਹ ਗੱਲ ਨਹੀਂ ਕਰ ਸਕਦਾ ਕਿਉਂਕਿ ਛੋਟਾ ਹੈ, ਕੁਝ ਮਹੀਨਿਆਂ ਦਾ ਹੈ। ਕਿਵੇਂ ਉਹ ਆਪਣੀ ਭੁੱਖ ਤੁਹਾਨੂੰ ਦੱਸ ਸਕੇਗਾ? ਜਾਂ ਰੋਏਗਾ। ਰੋਂਦੇ ਹੀ ਮਾਂ ਕੀ ਕਰਦੀ ਆ? ਦੁੱਧ ਪਿਲਾਉਣ ਲੱਗਦੀ ਆ। ਉਸ ਨੂੰ ਕੀ ਸਮਝ ਆਇਆ ਕਿ ਜੋ ਮੈਨੂੰ ਚਾਹੀਦਾ ਹੈ ਉਸ ਨੂੰ ਪਾਉਣ ਲਈ ਮੈਂ ਕੀ ਕਰਨਾ ਹੈ? ਰੋਣਾ ਹੈ। ਜੇ ਕੁਝ ਚਾਹੀਦਾ ਹੋਣ ਤੇ ਰੋਂਦੇ ਆ। ਰੋਣ ਤੇ ਮਿਲੇਗਾ ਇਹ ਭਾਵਨਾ। ਅਤੇ ਜਦੋਂ ਬੋਲ ਨਹੀਂ ਪਾਉਂਦੇ, ਐਸੇ ਸਮੇਂ ਤੇ ਹੀ ਜਦੋਂ ਗੱਲਾਂ ਸਿੱਖ ਲੈਂਦੇ ਆ ਤਾਂ ਮਾਂ-ਬਾਪ ਤੁਸੀਂ ਉਸ ਤੋਂ ਬਾਅਦ ਕੀ ਕਰਨਾ ਹੈ ਇਸ ਗੱਲ ਦੇ ਬਾਰੇ ਜਾਣਦੇ ਹੋ। ਉਹਦਾ ਰੋਣਾ ਚੁੱਪ ਕਰਾਉਣਾ ਹੈ। ਮੇਰੇ ਵੀ ਦੋ ਬੇਟੇ ਆ, ਬਚਪਨ 'ਚ ਉਹ ਵੀ ਰੋਏ ਅਤੇ ਜਦ ਰੋਂਦੇ ਮੇਰੀ ਪਤਨੀ ਉਹਨਾਂ ਨੂੰ ਦੁੱਧ ਪਿਲਾਉਂਦੀ ਸੀ। ਰੋਣ ਦੇ ਹਰ ਵਾਰ ਉਹਨਾਂ ਨੂੰ ਚੁੱਪ ਕਰਵਾਇਆ, ਉਹਨਾਂ ਨੂੰ ਜੋ ਚਾਹੀਦਾ ਪੌਸ਼ਟਿਕ ਭੋਜਨ ਦੇ ਕੇ ਪਾਲਿਆ ਹੈ। ਇੱਕ ਸਮਾਂ ਆਉਣ ਤੇ ਜ਼ਰੂਰ ਮੈਂ ਆਪਣੇ ਬੱਚਿਆਂ ਲਈ ਇੱਕ ਕੰਡੀਸ਼ਨ ਬਣਾਈ। ਉਹ ਕੀ ਸੀ ਭਲਾ? ਜੇ ਤੁਹਾਨੂੰ ਕੁਝ ਚਾਹੀਦਾ ਹੈ ਤਾਂ ਸਾਡੇ ਤੋਂ ਮੰਗਿਓ।
ਰੋਵੋਗੇ ਤਾਂ ਇਸ ਘਰ ਦੇ ਵਿੱਚ ਤੁਹਾਨੂੰ ਕੁਝ ਵੀ ਨਹੀਂ ਮਿਲੇਗਾ। ਅਗਰ ਤੁਸੀਂ ਜੋ ਮੰਗਿਆ ਹੈ ਅਤੇ ਉਹ ਮਾਤਾ-ਪਿਤਾ ਹੋਣ ਦੇ ਨਾਤੇ ਅਸੀਂ ਤੁਹਾਨੂੰ ਦਵਾਂਗੇ। ਅਗਰ ਤੁਸੀਂ ਜੋ ਮੰਗਿਆ, ਅਗਰ ਮੈਂ ਤੁਹਾਨੂੰ ਨਾ ਦਵਾਂ ਤਾਂ, ਛੋਟੇ ਬੱਚਿਆਂ ਨੂੰ ਵੇਖੋ, ਉਹਨਾਂ ਨੇ ਜੋ ਮੰਗਿਆ ਅਗਰ ਨਾ ਦਈਏ ਤਾਂ ਉਹ ਇੰਨਾ ਗੁੱਸਾ ਕਰਦੇ ਆ, ਗੁੱਸਾ ਕਰਦੇ ਆ, ਗੁੱਸਾ ਕਰਦੇ ਆ। ਵੇਖੋ, ਉਹਨਾਂ ਦਾ ਮੂੰਹ ਲਾਲ ਹੋ ਜਾਂਦਾ ਹੈ ਅਤੇ ਉਹਨਾਂ ਦੀਆਂ ਅੱਖਾਂ ਤੋਂ ਕੀ ਨਿਕਲਦਾ ਹੈ? ਕੀ ਨਿਕਲਦਾ ਦੱਸੋ? ਹੰਝੂ ਨਿਕਲਦੇ ਆ ਅਤੇ ਉਸ ਨੂੰ ਵੇਖ ਕੇ ਪੇਰੈਂਟਸ ਦਾ ਕੀ ਬਣ ਜਾਂਦਾ ਹੈ? ਬੋਲੋ, ਉਹ ਪਿਘਲ ਜਾਂਦੇ ਆ। ਉਹਨਾਂ ਨੂੰ ਕੀ ਸਮਝ ਆਉਂਦਾ ਹੈ? ਜੇ ਅਸੀਂ ਰੋਵਾਂਗੇ ਤਾਂ ਜੋ ਮੰਗਾਂਗੇ ਉਹ ਮਿਲੇਗਾ। ਉਹ ਰੋ ਰਿਹਾ ਹੈ ਸੋਚ ਕੇ ਉਹਦੀਆਂ ਅੱਖਾਂ ਤੋਂ ਹੰਝੂ ਨਿਕਲ ਰਿਹਾ ਅਤੇ ਆਪ ਪਿਆਰ ਕਰਨ ਵਾਲੇ ਮਾਤਾ-ਪਿਤਾ ਦੇ ਰੂਪ 'ਚ ਤੁਸੀਂ ਕੀ ਕਰੋਗੇ? ਉਹ ਰੋ ਰਿਹਾ ਹੈ, ਰੋ ਰਹੀ ਆ ਸੋਚ ਕੇ। ਮਾਂ ਵੀ ਇਸੇ ਤਰ੍ਹਾਂ ਹੈ, ਪਿਤਾ ਵੀ ਇਸੇ ਤਰ੍ਹਾਂ ਹੈ। ਠੀਕ ਆ, ਰੋ ਰਹੀ ਹੈ ਨਾ, ਹਾਂ, ਪੈਸੇ ਦੇ ਕੇ ਭੇਜੋ, ਅਸੀਂ ਖਰੀਦ ਲਾਂਗੇ। ਇਹ ਵੀ ਇੱਕ ਖਤਰਾ ਹੈ। ਬੱਚੇ ਥੋੜੇ ਸਮਝਦਾਰ ਹੋਣ ਤੋਂ ਬਾਅਦ ਉਹਨਾਂ ਨੂੰ ਪਿਆਰ ਕਰਨ ਦੇ ਵਿਸ਼ੇ 'ਚ, ਉਹਨਾਂ ਨੂੰ ਦੱਸਣ ਦੀ ਪ੍ਰਕਿਰਿਆ 'ਚ ਉਹ ਜੋ ਮੰਗਦੇ ਆ ਉਹਨਾਂ ਨੂੰ ਦੇਣ ਦੀ ਆਦਤ ਛੱਡ ਦਿਓ। ਪਿਆਰ ਕਰਨਾ ਗਲਤ ਨਹੀਂ ਆ, ਪਰ ਲਾਡ ਪਿਆਰ ਦੇ ਨਾਲ ਪਾਲਣਾ 100% ਗਲਤ ਆ। ਲਾਡ ਪਿਆਰ ਯਾਨੀ ਕੀ ਹੁੰਦਾ ਹੈ? ਕਈ ਵਾਰ ਕਈ ਘਰਾਂ ਦੇ ਵਿੱਚ ਇਕਲੌਤਾ ਲੜਕਾ ਹੁੰਦਾ ਹੈ, ਇਕਲੌਤੀ ਲੜਕੀ ਹੁੰਦੀ ਆ, ਇਸ ਲਈ ਬੜੇ ਲਾਡ ਪਿਆਰ ਨਾਲ ਪਾਲਦੇ ਆ। ਗਲਤੀ ਕਰਨ ਤੇ ਸਹੀ ਕੀਤੇ ਬਿਨਾਂ, ਡਾਂਟੇ ਬਿਨਾਂ ਉਹਨਾਂ ਨੂੰ ਇਸੇ ਤਰ੍ਹਾਂ ਪਾਲਣਾ ਬੜਾ ਖਤਰਾ ਹੈ। ਪਰਮੇਸ਼ਵਰ ਨੇ ਮੈਨੂੰ ਜੋ ਬੱਚੇ ਦਿੱਤੇ ਆ, ਮੈਂ ਸੋਚਦਾ ਕਿ ਜਿੰਨੀ ਮੈਂ ਉਹਨਾਂ ਨੂੰ ਸਜ਼ਾ ਦਿੱਤੀ ਆ, ਓਨੀ ਸ਼ਾਇਦ ਕਿਸੇ ਹੋਰ ਪੇਰੈਂਟਸ ਨੇ ਨਹੀਂ ਦਿੱਤੀ ਹੋਏਗੀ। ਇੰਨੀ ਜ਼ਿਆਦਾ ਸਜ਼ਾ ਦਿੱਤੀ। ਉਹਨਾਂ ਦੀ ਗਲਤੀ ਕਰਨ ਤੇ ਉਹਨਾਂ ਨੂੰ ਬੜੀ ਸਜ਼ਾ ਦਿੱਤੀ। ਉਹਨਾਂ ਨੂੰ ਸਜ਼ਾ ਦੇਣ ਤੋਂ ਬਾਅਦ ਮੈਂ ਉਹਨਾਂ ਨਾਲ ਗੱਲ ਕਰਨੀ ਬੰਦ ਕਰ ਦਿੰਦਾ ਹਾਂ। ਉਹਨਾਂ ਨਾਲ ਮੈਂ ਗੱਲ ਨਹੀਂ ਕਰਦਾ, ਮੈਂ ਚੁੱਪਚਾਪ ਰਹਿੰਦਾ ਹਾਂ। ਜੋ ਮੈਂ ਮਨ੍ਹਾ ਕੀਤਾ ਜੇ ਉਹ ਕਰਦੇ ਆ ਤਾਂ ਸਭ ਤੋਂ ਪਹਿਲਾਂ ਮੈਂ ਜੋ ਕਰਦਾ ਹਾਂ ਉਹ ਕੀ, ਮੈਂ ਚੁੱਪ ਰਹਿਣਾ, ਗੱਲ ਨਹੀਂ ਕਰਦਾ। ਅਤੇ ਮਿਲ ਕੇ ਰੋਟੀ ਵੀ ਖਾਂਦੇ ਆ, ਪ੍ਰਾਰਥਨਾ ਵੀ ਕਰਦੇ ਆ, ਪਰ ਮੈਂ ਉਹਨਾਂ ਨਾਲ ਭੋਜਨ ਨਹੀਂ ਕਰਦਾ, ਪ੍ਰਾਰਥਨਾ ਨਹੀਂ ਕਰਦਾ। ਇੱਕ ਦਿਨ ਮੇਰਾ ਬੇਟਾ ਆ ਕੇ, ਜਦ ਮੈਂ ਸੋਫੇ ਤੇ ਬੈਠਾ ਸੀ ਤਾਂ ਮੇਰੇ ਕੋਲ ਆ ਕੇ ਗੋਡੇ ਟੇਕ ਕੇ ਕਹਿਣ ਲੱਗਾ, ਡੈਡੀ, ਗਲਤੀ ਕਰਨ ਤੇ ਮਾਰੋ। ਇੰਨਾ ਹੀ ਨਹੀਂ, ਕਿਰਪਾ ਕਰਕੇ ਗੱਲ ਕੀਤੇ ਬਿਨਾਂ ਨਾ ਰਹੋ, ਸਹਿ ਨਹੀਂ ਪਾ ਰਹੇ ਹਾਂ। ਇਹ ਸਭ ਤੋਂ ਬਹੁਤ ਹੀ ਵੱਡੀ ਸਜ਼ਾ ਹੈ। ਪਿਆਰ ਵੰਡਣ ਵਾਲੇ ਮਾਤਾ-ਪਿਤਾ ਦੇ ਰੂਪ 'ਚ ਉਸ ਪਿਆਰ ਨੂੰ ਬੱਚਿਆਂ ਦੇ ਜੀਵਨ 'ਚ ਆਦਤ ਬਣਾਉਣ ਤੋਂ ਬਾਅਦ ਪਿਆਰ ਕਰਨ ਵਾਲੇ ਮਾਂ-ਬਾਪ ਜੇ ਬੱਚਿਆਂ ਨਾਲ ਗੱਲ ਕਰਨੀ ਛੱਡ ਦਵੇ ਤਾਂ ਇਸ ਤੋਂ ਵੱਡੀ ਸਜ਼ਾ ਹੋਰ ਕੋਈ ਦੂਸਰੀ ਨਹੀਂ ਆ। ਪਰ ਅਸੀਂ ਕਿਹੜੇ ਹਥਿਆਰ ਦਾ ਇਸਤੇਮਾਲ ਕਰਦੇ ਆ ਜਾਣਦੇ ਹੋ? ਹੱਥ ਦਾ ਇਸਤੇਮਾਲ ਕਰਨਾ ਕੀ ਆ? ਮਾਰਨਾ।
ਜੇ ਬੱਚੇ ਗਲਤੀ ਕਰਦੇ ਆ, ਉਹਨਾਂ ਨੂੰ ਸਮਝਾਉਣ ਦੇ ਬਦਲੇ ਆਮ ਤੌਰ ਤੇ ਅਸੀਂ ਕੀ ਕਰਦੇ ਆ? ਮਾਰਦੇ ਆ। ਇਹ ਸਹੀ ਨਹੀਂ ਆ। ਬੱਚਿਆਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ, ਜੇ ਮੈਂ ਗਲਤੀ ਕਰਾਂ ਤਾਂ ਮੇਰਾ ਪਿਤਾ ਦੁਖੀ ਹੋਏਗਾ, ਮਾਂ ਦੁਖੀ ਹੋਏਗੀ, ਉਹਨਾਂ ਨੂੰ ਦੁੱਖ ਹੋਏਗਾ, ਉਹਨਾਂ ਦਾ ਮਨ ਪਰੇਸ਼ਾਨ ਹੋਏਗਾ। ਇਸ ਤਰ੍ਹਾਂ ਤੁਸੀਂ ਬੱਚਿਆਂ ਦੀ ਪਰਵਰਿਸ਼ ਕਰੋ, ਇਹਨਾਂ ਨਾਲ ਉਹਨਾਂ ਤੇ ਬੜਾ ਅਸਰ ਹੋਵੇਗਾ। ਮੰਨ ਲਓ ਮੇਰੇ ਗੱਲ ਨਾ ਕਰਨ ਤੇ ਵੀ ਉਹਨਾਂ 'ਚ ਕੋਈ ਬਦਲਾਵ ਨਾ ਆਇਆ ਤਾਂ ਦੂਸਰਾ ਮੈਂ ਕੀ ਕਰਦਾ ਹਾਂ ਭਲਾ? ਰੋਟੀ ਖਾਣੀ ਛੱਡ ਦਿੰਦਾ ਹਾਂ। ਉਹਨਾਂ ਦੀ ਮੰਮੀ ਕਹਿੰਦੀ ਹੈ, ਤੁਹਾਡੀ ਗਲਤੀ ਦੇ ਕਾਰਨ ਡੈਡੀ ਨੇ ਭੋਜਨ ਨਹੀਂ ਕੀਤਾ। ਅਤੇ ਇਹ ਸੁਣ ਕੇ ਉਹ ਇਹ ਸੋਚਦੇ ਆ ਕਿ ਡੈਡੀ ਭੋਜਨ ਕੀਤੇ ਬਿਨਾਂ ਕਿਉਂ ਰਵੇ, ਸਾਡੇ ਕਾਰਨ ਡੈਡੀ ਭੁੱਖੇ ਕਿਉਂ ਰਹਿਣ, ਐਨੀ ਵੱਡੀ ਸੇਵਾ ਹੈ, ਅਸੀਂ ਕਿਉਂ ਦੁੱਖ ਦਈਏ। ਅਤੇ ਮੇਰੇ ਕੋਲ ਆ ਕੇ ਕਹਿੰਦੇ ਆ, ਡੈਡੀ ਸੌਰੀ, ਅਸੀਂ ਗਲਤ ਕੀਤਾ, ਕਿਰਪਾ ਕਰਕੇ ਭੋਜਨ ਕਰੋ, ਆਓ ਡੈਡੀ, ਆਓ ਡੈਡੀ, ਆਓ, ਆਓ ਡੈਡੀ। ਪਿਆਰ ਕਰਨ ਵਾਲਾ ਪਿਤਾ, ਅਤੇ ਉਹ ਆਪਣੇ ਬੱਚਿਆਂ ਨੂੰ ਤਾੜਨਾ ਦਿੰਦਾ ਹੈ, ਬੈਲਟ ਲੈ ਕੇ ਮਾਰਨਾ ਨਹੀਂ, ਛੜੀ ਨਾਲ ਕੁੱਟਣਾ ਨਹੀਂ। ਬੱਚਿਆਂ ਨੂੰ ਪਿਆਰ ਨਾਲ ਸਜ਼ਾ ਦੇ ਸਕਦੇ ਆ। ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ। ਅੱਜ ਮੈਂ ਇੱਕ ਪਰਿਵਾਰ ਬਾਰੇ ਦੱਸਣ ਜਾ ਰਿਹਾ ਹਾਂ। ਇੱਕ ਮਾਂ ਨੇ ਆਪਣੀ ਬੇਟੀ ਨੂੰ ਬਚਪਨ ਤੋਂ ਹੀ ਲਾਡ ਪਿਆਰ ਨਾਲ ਪਾਲਿਆ। ਡਾਂਟਣ ਤੇ, ਮਾਰਨ ਤੇ, ਤਾੜਨਾ ਦੇਣ ਤੇ ਕਿਤੇ ਦੁਖੀ ਨਾ ਹੋ ਜਾਏ, ਮੇਰੀ ਬੇਟੀ ਮੇਥੋਂ ਦੂਰ ਨਾ ਹੋ ਜਾਏ, ਐਸੀ ਸੋਚ ਦੇ ਨਾਲ ਉਹਨੇ ਸੋਚਿਆ ਮੈਂ ਪਿਆਰ ਕਰ ਰਹੀ ਹਾਂ, ਪਰ ਉਸ ਨੂੰ ਬਾਅਦ 'ਚ ਪਤਾ ਚੱਲਿਆ ਪਿਆਰ ਦੇ ਨਾਲੋਂ ਲਾਡ ਪਿਆਰ ਦੇ ਨਾਲ ਪਾਲਿਆ, ਇਹ ਸੱਚ ਉਸ ਨੂੰ ਪਤਾ ਚੱਲਿਆ। ਲਾਡ ਪਿਆਰ ਨਾਲ ਬੱਚਿਆਂ ਨੂੰ ਪਾਲਣਾ ਬੜਾ ਖਤਰਾ ਹੈ। ਉਹ ਇਕਲੌਤੀ ਬੇਟੀ ਸੀ, ਇਸ ਲਈ ਉਸ ਨੂੰ ਬੜੇ ਲਾਡ ਪਿਆਰ ਨਾਲ ਪਾਲਿਆ। ਉਹ ਜਿੰਨੇ ਪੈਸੇ ਮੰਗਦੀ ਸੀ ਦੇ ਦਿੰਦੀ ਸੀ। ਉਹ ਕਹਿੰਦੀ ਸੀ ਕਿਤੇ ਵੀ ਜਾਣਾ ਹੈ, ਮਨਾ ਨਾ ਕਰਕੇ ਭੇਜ ਦਿੰਦੀ ਸੀ। ਘਰ ਲੇਟ ਆਉਣ ਤੇ ਵੀ, ਫਰੈਂਡਸ ਨੂੰ ਘਰਾਂ ਵਿੱਚ ਲਿਆਉਣ ਤੇ ਉਹ ਸੋਚਦੀ ਸੀ ਕਿ ਇਹਨਾਂ ਦਿਨਾਂ 'ਚ ਇਹ ਗੱਲ ਆਮ ਹੀ ਆ। ਇਸ ਤਰ੍ਹਾਂ ਬੇਟੀ ਘਰ ਦੇਰੀ ਨਾਲ ਆਉਣ ਤੇ ਵੀ, ਕਈ ਵਾਰ ਨਾ ਆਉਣ ਤੇ ਵੀ ਉਹ ਸੋਚਦੀ ਸੀ ਜੇ ਮੈਂ ਗੁੱਸਾ ਕਰਾਂਗੀ, ਡਾਂਟਾਂਗੀ ਤਾਂ ਸ਼ਾਇਦ ਨਾਰਾਜ਼ ਹੋ ਜਾਏਗੀ ਜਾਂ ਕੋਈ ਗਲਤ ਕਦਮ ਚੱਕਣ ਦੀ ਕੋਸ਼ਿਸ਼ ਕਰੇਗੀ ਅਤੇ ਕਿਤੇ ਮੇਥੋਂ ਦੂਰ ਨਾ ਹੋ ਜਾਏ ਸੋਚ ਕੇ ਉਹ ਬੇਟੀ ਮਨ ਮਰਜ਼ੀ ਨਾਲ ਜੀਣ ਤੇ ਵੀ ਉਹ ਮਾਂ ਸਮਝੌਤਾ ਉਸ ਨਾਲ ਕਰਦੀ ਰਹੀ। ਇੱਕ ਦਿਨ ਜਦ ਲੜਕੀ ਘਰੇ ਆਈ ਤਾਂ ਉਸ ਦੇ ਪੈਰ ਟਿਕ ਨਹੀਂ ਰਹੇ ਸੀ। ਮਾਂ ਬਹੁਤ ਹੀ ਘਬਰਾ ਗਈ। ਮੇਰੀ ਬੇਟੀ ਲੜਖੜਾ ਕਿਉਂ ਰਹੀ ਆ? ਲੜਖੜਾ ਰਹੀ ਬੇਟੀ ਨੂੰ ਬੜੇ ਧਿਆਨ ਦੇ ਨਾਲ ਜਦ ਬਿਸਤਰ ਤੇ ਪਾ ਰਹੀ ਸੀ ਤਾਂ ਉਹਦੇ ਮੂੰਹ ਚੋਂ ਸਮੈਲ ਆਈ। ਮਾਂ ਘਬਰਾ ਗਈ। ਉਹਨੇ ਸੋਚਿਆ ਇਹ ਕਾਹਦੀ ਸਮੈਲ ਆ, ਉਹ ਸ਼ਰਾਬ ਪੀ ਕੇ ਆਈ ਸੀ। ਮੇਰੀ ਬੇਟੀ ਕੋਈ ਨਸ਼ਾ ਨਹੀਂ ਕਰਦੀ ਆ, ਇਹ ਸੋਚ ਕੇ ਜਲਦੀ ਨਾਲ ਜਦੋਂ ਬੈਗ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚ ਡਰੱਗਸ ਸੀ, ਕੌਂਡੋਮਸ ਸੀ।
ਅਤੇ ਜਦ ਅਲਮਾਰੀ ਖੋਲ੍ਹ ਕੇ ਵੇਖਿਆ ਤਾਂ ਪ੍ਰੈਗਨੈਂਸੀ ਰੋਕਣ ਦੇ ਲਈ ਜੋ ਡਰੱਗਸ ਲੈਂਦੇ ਆ, ਉਹ ਸਭ ਉਹਦੇ ਵਿੱਚ ਸੀ। ਦੂਸਰੇ ਦਿਨ ਬੇਟੀ ਨੂੰ ਹਸਪੀਟਲ ਲੈ ਕੇ ਗਈ ਤਾਂ ਉਹਨਾਂ ਨੇ ਕਿਹਾ, ਇਸ ਨੂੰ ਹਸਪੀਟਲ 'ਚ ਐਡਮਿਟ ਕਰਨਾ ਪਏਗਾ। ਡਾਕਟਰਾਂ ਨੇ ਆ ਕੇ ਕਿਹਾ, ਤੁਹਾਡੀ ਬੇਟੀ ਪ੍ਰੈਗਨੈਂਟ ਆ। ਪਿਆਰਿਓ, ਵਿਆਹ ਤੋਂ ਪਹਿਲਾਂ ਹੀ ਪ੍ਰੈਗਨੈਂਟ ਹੋ ਗਈ। ਮਾਂ ਤੜਫ ਉੱਠੀ ਪਿਆਰਿਓ। ਇਸ ਤਰ੍ਹਾਂ ਜਦੋਂ ਮਾਂ ਦੁਖੀ ਸੀ ਤਾਂ 2-3 ਦਿਨਾਂ ਦੇ ਬਾਅਦ ਡਾਕਟਰ ਆਇਆ। ਥੋੜਾ ਇੱਧਰ ਆਓ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਇਹ ਕਹਿਣ ਤੇ ਮਾਂ ਰੋਂਦੇ ਹੋਏ ਡਾਕਟਰ ਦੇ ਨਾਲ ਬਾਹਰ ਗਈ। ਪਿਆਰਿਓ, ਡਾਕਟਰ ਨੇ ਕੁਝ ਦੱਸਿਆ ਅਤੇ ਦੱਸਿਆ ਅਤੇ ਉਹ ਮਾਂ ਬੜੀ ਖੁਸ਼ੀ ਦੇ ਨਾਲ ਜਦ ਆਪਣੀ ਬੇਟੀ ਦੇ ਕੋਲ ਆਈ। ਕੀ ਗੱਲ ਆ ਮਾਂ, ਬੜੀ ਖੁਸ਼ ਆ? ਉਸ ਮਾਂ ਨੇ ਕਿਹਾ, ਕੁਝ ਨਹੀਂ ਬੇਟੀ, ਡਾਕਟਰ ਨੇ ਕਿਹਾ ਟ੍ਰੀਟਮੈਂਟ ਜੋ ਦਿੱਤਾ ਗਿਆ ਉਹ ਚੰਗਾ ਕੰਮ ਕਰ ਰਿਹਾ ਹੈ, ਜਲਦੀ ਡਿਸਚਾਰਜ ਕਰ ਦੇਣਗੇ, ਆਪਾਂ ਜਲਦੀ ਘਰ ਚਲੇ ਜਾਵਾਂਗੇ, ਇਸ ਲਈ ਮੈਂ ਬੜੀ ਖੁਸ਼ ਹਾਂ। ਅਤੇ ਉਸ ਬੇਟੀ ਨੇ ਕਿਹਾ, ਮਾਂ ਡਿਸਚਾਰਜ ਕਰਨਗੇ, ਘਰ ਚਲੇ ਜਾਵਾਂਗੇ, ਤੁਸੀਂ ਕਹਿ ਰਹੇ ਹੋ, ਲੇਕਿਨ ਮੈਂ ਘਰ ਨਹੀਂ ਆ ਪਾਵਾਂਗੀ ਮਾਂ, ਘਰ ਨਹੀਂ ਆਵਾਂਗੀ ਮਾਂ। ਬੇਟੀ ਇਸ ਤਰ੍ਹਾਂ ਕਿਉਂ ਕਹਿ ਰਹੀ ਆ? ਕਿਉਂ ਕਹਿ ਰਹੀ ਘਰ ਨਹੀਂ ਆਵਾਂਗੀ? ਕਿਉਂ ਕਹਿ ਰਹੀ ਹੈ ਘਰ ਨਹੀਂ ਆਵਾਂਗੀ? ਡਾਕਟਰ ਨੇ ਜੋ ਕਿਹਾ ਉਹ ਮੈਂ ਸੁਣ ਲਿਆ। ਡਾਕਟਰ ਨੇ ਕਿਹਾ ਮੈਂ ਕੁਝ ਘੰਟਿਆਂ 'ਚ ਮਰ ਜਾਵਾਂਗੀ, ਮੈਨੂੰ ਲਾਇਲਾਜ ਬਿਮਾਰੀ ਆ। ਜਦ ਡਾਕਟਰ ਇਹ ਗੱਲਾਂ ਕਹਿ ਰਹੇ ਸੀ ਤਾਂ ਸਾਰੀਆਂ ਗੱਲਾਂ ਮੈਂ ਸੁਣ ਲਿਆ ਸੀ। ਡਾਕਟਰ ਦੀਆਂ ਗੱਲਾਂ ਸੁਣ ਕੇ ਤੁਸੀਂ ਰੋਵੋਗੇ? ਮੈਨੂੰ ਪਤਾ ਚੱਲਿਆ ਤਾਂ ਮੈਂ ਦੁਖੀ ਹੋਵਾਂਗੀ, ਇਸ ਲਈ ਤੁਸੀਂ ਮਾਂ ਹੱਸਣ ਦਾ ਦਿਖਾਵਾ ਕਰ ਰਹੇ ਹੋ। ਮਾਂ, ਇਨਸਾਨ ਮਰਨ ਤੋਂ ਬਾਅਦ ਸਵਰਗ ਜਾਂ ਨਰਕ ਜਾਂਦਾ ਹੈ? ਹਾਂ ਬੇਟੀ, ਜੇ ਮੇਰੇ ਵਰਗੀ ਪਾਪਣ ਮਰੇਗੀ ਤਾਂ ਕੀ ਸਵਰਗ ਜਾਣ ਦਾ ਚਾਂਸ ਹੈ? ਮਾਂ ਕੁਝ ਕਹਿ ਨਾ ਸਕੀ। ਦੱਸੋ ਹੈ? ਜੇ ਮੇਰੇ ਵਰਗੀ ਪਾਪਣ ਮਰੇਗੀ ਕੀ ਸਿੱਧਾ ਨਰਕ ਜਾਣਾ ਪਵੇਗਾ ਨਾ? ਮਾਂ ਨੇ ਕੁਝ ਨਹੀਂ ਕਿਹਾ। ਮਾਂ, ਤੁਸੀਂ ਚੁੱਪ ਕਿਉਂ ਹੋ? ਤੁਸੀਂ ਮੈਨੂੰ ਬੜਾ ਪਿਆਰ ਕੀਤਾ, ਪਰ ਕਿਵੇਂ ਪਰਮੇਸ਼ਵਰ ਦਾ ਡਰ ਮੰਨ ਕੇ ਪਵਿੱਤਰ ਜੀਵਨ ਜੀਣਾ ਹੈ ਤੁਸੀਂ ਮੈਨੂੰ ਨਹੀਂ ਸਿਖਾਇਆ। ਸੋਹਣੇ ਕਿਵੇਂ ਰਹਿਣਾ ਹੈ ਤੁਸੀਂ ਮੈਨੂੰ ਸਿਖਾਇਆ, ਪਰ ਆਤਮਿਕ ਜੀਵਨ 'ਚ ਕਿਵੇਂ ਵਧਣਾ ਹੈ ਤੁਸੀਂ ਮੈਨੂੰ ਨਹੀਂ ਸਿਖਾਇਆ। ਮਾਂ, ਜਦੋਂ ਮੈਂ ਗਲਤੀ ਕਰ ਰਹੀ ਸੀ ਤਾਂ ਤੁਸੀਂ ਮੈਨੂੰ ਸਹੀ ਕਿਉਂ ਨਹੀਂ ਕੀਤਾ? ਜਦ ਮੈਂ ਘਰ ਲੇਟ ਆ ਰਹੀ ਸੀ ਤਾਂ ਤੁਸੀਂ ਮੈਨੂੰ ਕਿਉਂ ਨਹੀਂ ਡਾਂਟਿਆ? ਜਦ ਮੈਂ ਬੁਰੀ ਸੰਗਤੀ ਵਿੱਚ ਸੀ ਤਾਂ ਤੁਸੀਂ ਮੈਨੂੰ ਕਿਉਂ ਨਹੀਂ ਕਿਹਾ ਕਿ ਬੇਟੀ ਇਹ ਗਲਤ ਆ? ਅੱਜ ਮੈਂ ਇਸ ਤਰ੍ਹਾਂ ਨਾਸ਼ ਹੋ ਗਈ, ਬਰਬਾਦ ਹੋ ਗਈ, ਇਹਦਾ ਕਾਰਨ ਜਾਣਦੇ ਹੋ ਮਾਂ? ਤੁਹਾਡਾ ਪਿਆਰ, ਸਜ਼ਾ ਨਾ ਦੇਣ ਵਾਲਾ ਪ੍ਰੇਮ, ਲਾਡ ਪਿਆਰ ਨਾਲ ਭਰਿਆ ਹੋਇਆ ਪ੍ਰੇਮ। ਮਾਂ, ਤੁਹਾਡੇ ਪਿਆਰ ਨੇ ਹੀ ਅੱਜ ਮੈਨੂੰ ਇਸ ਤਰ੍ਹਾਂ ਨਰਕ ਵਿਖਾਇਆ ਹੈ। ਬੇਟੀ ਦੀਆਂ ਗੱਲਾਂ ਨੂੰ ਸੁਣ ਕੇ ਉਹ ਮਾਂ ਤੜਫ ਉੱਠੀ। ਪਰ ਤੁਹਾਨੂੰ ਕੀ ਸਮਝ ਆਇਆ? ਉਸ ਮਾਂ ਨੇ ਆਪਣੀ ਬੇਟੀ ਨੂੰ ਪਿਆਰ ਕੀਤਾ। ਚੰਗੀ ਗੱਲ ਆ, ਪਿਆਰ ਕਰਨਾ ਗਲਤ ਨਹੀਂ ਆ, ਪਰ ਉਸ ਪਿਆਰ 'ਚ ਸਿਰਫ ਲਾਡ ਪਿਆਰ ਸੀ। ਉਹ ਲਾਡ ਪਿਆਰ ਹੀ ਆਖਰ 'ਚ ਉਹਦੀ ਬੇਟੀ ਨੂੰ ਉਸ ਤੋਂ ਦੂਰ ਲੈ ਗਿਆ। ਇਹਨਾਂ ਵਚਨਾਂ ਨੂੰ ਸੁਣਨ ਵਾਲੇ ਮਾਤਾ-ਪਿਤਾਵਾਂ 'ਚ ਅੱਜ ਕਈ ਬੱਚਿਆਂ ਨੂੰ ਪਿਆਰ ਕਰਨ ਤੋਂ ਜ਼ਿਆਦਾ ਲਾਡ ਪਿਆਰ ਦੇ ਨਾਲ ਹੀ ਪਾਲ ਰਹੇ ਆ। ਇਹ ਸੱਚ ਆ। ਅਗਰ ਅੱਜ ਤੁਹਾਡੇ ਬੱਚੇ ਗਲਤ ਕਰ ਰਹੇ ਆ, ਉਹਨਾਂ ਦੀਆਂ ਗੱਲਾਂ ਹੋਵੇ, ਵਿਵਹਾਰ ਹੋਵੇ ਅਤੇ ਆਚਰਣ ਹੋਵੇ, ਪਰਮੇਸ਼ਵਰ ਅਤੇ ਤੁਹਾਡੇ ਵੇਖਣ 'ਚ ਬੁਰਾ ਹੋਵੇ, ਅਪਮਾਨਜਨਕ ਹੋਵੇ ਅਤੇ ਐਸੇ 'ਚ ਤੁਸੀਂ ਉਹਨਾਂ ਤੇ ਗੌਰ ਕੀਤੇ ਬਿਨਾਂ ਤੁਸੀਂ ਸੋਚੋਗੇ ਇਹ ਸਭ ਆਮ ਆ, ਛੋਟੇ ਬੱਚੇ ਆ ਨਾ। ਇਹ ਜੇ ਸੋਚ ਕੇ ਤੁਸੀਂ ਲਾਡ ਪਿਆਰ ਦੇ ਕਾਰਨ ਆਪਣੇ ਬੱਚਿਆਂ ਨੂੰ ਆਤਮਿਕ ਤੌਰ ਤੇ ਨਹੀਂ ਵਧਾਓਗੇ, ਪਿਆਰ 'ਚ ਨਹੀਂ ਵਧਾਓਗੇ, ਪ੍ਰਾਰਥਨਾ 'ਚ ਨਹੀਂ ਵਧਾਓਗੇ, ਪਵਿੱਤਰਤਾਈ 'ਚ ਨਹੀਂ ਵਧਾਓਗੇ, ਜੇ ਇਸ ਤਰ੍ਹਾਂ ਪਾਲੋਗੇ ਤਾਂ ਇਹਦੀ ਕੀਮਤ ਤੁਹਾਨੂੰ ਚੁਕਾਉਣੀ ਪਏਗੀ। ਸੇਵਕ ਹੋਣ ਦੇ ਨਾਤੇ ਮੇਰੀ ਆਸ ਆ ਸਾਡੇ ਵਿੱਚੋਂ ਹਰ ਇੱਕ ਜਨ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਦੂਰ ਕਰਨ ਦੀ ਆਗਿਆ ਨਹੀਂ ਆ। ਪਿਆਰ ਕਰਨ ਵਾਲਾ ਪਿਤਾ ਆਪਣੇ ਬੱਚਿਆਂ ਦੀ ਤਾੜਨਾ ਕਰਦਾ ਹੈ। ਜੇ ਕੋਈ ਪਿਤਾ ਆਪਣੇ ਪੁੱਤਰ ਦੀ ਤਾੜਨਾ ਨਹੀਂ ਕਰਦਾ, ਕੀ ਲਿਖਿਆ ਤੁਸੀਂ ਪੜ੍ਹਿਆ? 8ਵਾਂ ਵਚਨ। ਅਤੇ ਉਹੀ ਤਾੜਨਾ ਜਿਹਦੇ ਹਿੱਸੇਦਾਰ ਸਾਰੇ ਹੁੰਦੇ ਆ, ਜੇ ਤੁਹਾਡੀ ਨਹੀਂ ਹੋਈ ਤਾਂ ਤੁਸੀਂ ਪੁੱਤਰ ਨਹੀਂ ਹੋ, ਪਰ ਵਿਭਚਾਰ ਦੀ ਸੰਤਾਨ ਠਹਿਰੋਗੇ। ਵਿਭਚਾਰ ਦੀ ਸੰਤਾਨ ਠਹਿਰੇ। ਵਿਭਚਾਰ ਦੀ ਸੰਤਾਨ ਯਾਨੀ ਤੁਹਾਨੂੰ ਕੀ ਸਮਝ ਆਇਆ? ਜੇ ਉਹ ਪੁੱਤਰ ਤੁਹਾਡਾ ਪੁੱਤਰ ਹੈ, ਅਗਰ ਗਲਤੀ ਕਰਨ ਤੇ ਉਸ ਦੀ ਤਾੜਨਾ ਕਰੋਗੇ, ਕਦੋਂ ਤਾੜਨਾ ਨਹੀਂ ਦਓਗੇ ਜਾਣਦੇ ਹੋ? ਜੇ ਉਹ ਵਿਭਚਾਰ ਦੀ ਸੰਤਾਨ ਹੈ ਉਦੋਂ ਤੁਸੀਂ ਉਸ ਨੂੰ ਤਾੜਨਾ ਨਹੀਂ ਦਵੋਗੇ। ਜੇ ਤੁਸੀਂ ਉਸ ਨੂੰ ਜਨਮ ਦਿੱਤਾ ਤਾਂ ਹੀ ਤੁਸੀਂ ਉਸ ਦੀ ਤਾੜਨਾ ਕਰੋਗੇ। ਜੇ ਉਹ ਤੁਹਾਡੇ ਤੋਂ ਪੈਦਾ ਨਹੀਂ ਹੋਇਆ, ਤੁਸੀਂ ਸਜ਼ਾ ਨਹੀਂ ਦਓਗੇ। ਸਮਝ ਗਏ ਹੋ ਮਤਲਬ ਕੀ ਆ? ਜੇ ਅਸਲ 'ਚ ਤੁਸੀਂ ਆਪਣੇ ਪੁੱਤਰ ਨੂੰ ਤਾੜਨਾ ਨਹੀਂ ਦੇ ਰਹੇ ਹੋ, ਮੈਂ ਉਸ ਨੂੰ ਕਿਉਂ ਤਾੜਨਾ ਦਵਾਂ? ਉਹ ਮੇਰੇ ਤੋਂ ਪੈਦਾ ਹੋਇਆ ਤਾਂ ਉਹ ਤਾਂ ਦੂਜੇ ਤੋਂ ਪੈਦਾ ਹੋਇਆ ਹੈ, ਉਹ ਮੇਰਾ ਪੁੱਤਰ ਹੈ ਨਹੀਂ ਆ ਨਾ। ਵਿਭਚਾਰ ਦੀ ਸੰਤਾਨ ਕਹਿਣ ਤੇ ਵਿਭਚਾਰ ਤੋਂ ਪੈਦਾ ਹੋਇਆ। ਪਿਤਾ ਆਪਣੇ ਪੁੱਤਰ ਨੂੰ ਤਾੜਨਾ ਦੇਵੇਗਾ। ਜੇ ਕੋਈ ਪੁੱਤਰ ਤਾੜਨਾ ਜਿਹਦੇ ਹਿੱਸੇਦਾਰ ਸਾਰੇ ਹੁੰਦੇ ਆ, ਤਾੜਨਾ ਨਹੀਂ ਹੋਈ ਤਾਂ ਉਹ ਫਿਰ ਵਿਭਚਾਰ ਤੋਂ ਪੈਦਾ ਹੋਇਆ ਹੈ, ਪੁੱਤਰ ਨਹੀਂ ਆ। ਬੜੀ ਸਖਤਾਈ ਦੇ ਨਾਲ ਬਾਈਬਲ 'ਚ ਇਹ ਗੱਲ ਲਿਖੀ ਗਈ ਆ। ਪਿਤਾਓ, ਮਾਤਾਓ, ਮੈਂ ਪੁੱਛ ਰਿਹਾ ਹਾਂ, ਆਪਣੇ ਬੱਚਿਆਂ ਨੂੰ ਤੁਸੀਂ ਪਿਆਰ ਕਰ ਰਹੇ ਹੋ? ਉਸ ਪਿਆਰ ਨੂੰ ਤੁਸੀਂ ਕਿਵੇਂ ਵਿਖਾ ਰਹੇ ਹੋ? ਯੈਸ। ਮਾਂ ਜਦੋਂ ਆਪਣੇ ਬੱਚਿਆਂ ਨੂੰ ਪਿਆਰ ਕਰਦੀ ਆ ਤਾਂ ਫਿਰ ਕੀ ਕਰਦੀ ਆ? ਸਭ ਤੋਂ ਪਹਿਲਾਂ ਮਾਂ ਉਹਨਾਂ ਬੱਚਿਆਂ ਦੀ ਭਲਾਈ ਨੂੰ ਚਾਹੁੰਦੀ ਆ, ਉਹਨਾਂ ਦੇ ਭਵਿੱਖ ਨੂੰ ਚਾਹੁੰਦੀ ਆ, ਉਹਨਾਂ ਦੀ ਆਤਮਿਕਤਾ ਨੂੰ ਚਾਹੁੰਦੀ ਆ, ਉਹਨਾਂ ਨੂੰ ਬਚਪਨ ਤੋਂ ਹੀ ਆਤਮਿਕ ਗੱਲਾਂ ਦੇ ਬਾਰੇ ਸਿਖਾਉਂਦੀ ਆ, ਪ੍ਰਾਰਥਨਾ ਕਰਨਾ ਸਿਖਾਉਂਦੀ ਆ।
ਪਵਿੱਤਰਤਾਈ ਸਿਖਾਉਂਦੀ ਆ। ਪਵਿੱਤਰ ਜੀਵਨ ਕਿਵੇਂ ਜੀਣਾ ਆਪਣੇ ਜੀਵਨ ਤੋਂ ਸਿਖਾਉਂਦੀ ਆ। ਪਿਤਾ ਸੁਣ ਰਹੇ ਹੋ, ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਉਹ ਪਿਆਰ ਤੁਸੀਂ ਕੰਮਾਂ ਤੋਂ ਵਿਖਾਓ। ਤੁਸੀਂ ਪ੍ਰਾਰਥਨਾ ਕਰਨੀ ਆ। ਤੁਸੀਂ ਆਪਣੇ ਬੱਚਿਆਂ ਲਈ ਪ੍ਰਾਰਥਨਾ ਕਰਦੇ ਹੋਏ ਉਹਨਾਂ ਨੂੰ ਵੀ ਪ੍ਰਾਰਥਨਾ ਕਰਨ ਦੇ ਲਈ ਉਤਸ਼ਾਹਿਤ ਕਰੋ। ਉਹਨਾਂ ਨੂੰ ਆਤਮਿਕ ਤੌਰ ਤੇ ਵਧਾਉਣ ਦੀ ਕੋਸ਼ਿਸ਼ ਕਰੋ। ਇਸ ਗੱਲ ਤੇ ਗੌਰ ਕਰਿਓ, ਤੁਸੀਂ ਆਪਣੇ ਬੱਚਿਆਂ ਨੂੰ ਜਾਇਦਾਦ ਦੇ ਰੂਪ 'ਚ ਮਕਾਨ ਦੇ ਸਕਦੇ ਹੋ ਅਤੇ ਉਹ ਉਸ ਨੂੰ ਵੇਚ ਸਕਦੇ ਆ। ਤੁਸੀਂ ਆਪਣੇ ਬੱਚਿਆਂ ਨੂੰ ਜਾਇਦਾਦ ਦੇ ਰੂਪ 'ਚ ਖੇਤ ਦੇ ਸਕਦੇ ਹੋ, ਕੱਲ੍ਹ ਉਹ ਉਸ ਨੂੰ ਵੇਚ ਸਕਦੇ ਆ। ਆਪਣੇ ਬੱਚਿਆਂ ਨੂੰ ਤੁਸੀਂ ਗਿਫਟ ਦੇ ਤੌਰ ਤੇ ਕਾਰ ਜਾਂ ਫਿਰ ਬਾਈਕ ਦੇ ਸਕਦੇ ਹੋ। ਉਸ ਨੂੰ ਇਸਤੇਮਾਲ ਕਰ ਸਕਦੇ ਆ, ਐਕਸੀਡੈਂਟ ਕਰ ਸਕਦੇ ਆ, ਵੇਚ ਸਕਦੇ ਆ। ਮੇਰੇ ਬੱਚਿਆਂ ਦੇ ਲਈ, ਮੇਰੇ ਬੱਚਿਆਂ ਦੇ ਲਈ, ਇਹ ਸੋਚ ਕੇ ਤੁਸੀਂ ਦਿਨ ਰਾਤ ਕੀ ਕਰ ਰਹੇ ਹੋ? ਇੱਕ ਮਕਾਨ ਖਰੀਦ ਕੇ ਦੇ ਪਾ ਰਹੇ ਹੋ, ਇੱਕ ਖੇਤ ਖਰੀਦ ਰਹੇ ਹੋ, ਜ਼ਮੀਨ ਖਰੀਦ ਰਹੇ ਹੋ, ਬੈਂਕ ਬੈਲੈਂਸ ਵਧਾ ਰਹੇ ਹੋ। ਲੇਕਿਨ ਸੁਣੋ, ਜ਼ਮੀਨ ਹੋਵੇ, ਖੇਤ ਹੋਵੇ, ਪੈਸਾ ਹੋਵੇ, ਉਹ ਰਹਿ ਸਕਦਾ ਹੈ ਜਾਂ ਜਾ ਸਕਦਾ ਹੈ। ਜੇ ਕੁਝ ਬਚਿਆ ਜਾਵੇ ਕਵਾਂਗੇ, ਉਹ ਹੈ ਤੁਹਾਡੀ ਸੰਤਾਨ। ਕੀ ਬਚੇਗਾ? ਸੰਤਾਨ ਬਚੇਗੀ ਕਿ ਨਹੀਂ? ਤੁਹਾਡੇ ਚੋਂ ਕਿੰਨਿਆਂ ਨੂੰ ਵਿਸ਼ਵਾਸ ਆ? ਅੱਜ ਮੈਂ ਆ, ਮੇਰੇ ਬੱਚੇ ਆ ਅਤੇ ਫਿਰ ਉਹਨਾਂ ਦੇ ਬੱਚੇ ਹੋਣਗੇ, ਫਿਰ ਉਹਨਾਂ ਦੀ ਸੰਤਾਨ ਹੋਏਗੀ, ਉਹਨਾਂ ਦੇ ਬੱਚੇ ਹੋਣਗੇ। ਮੇਰਾ ਘਰ ਦਾ ਨਾਮ ਅਤੇ ਮੇਰਾ ਘਰਾਣਾ ਰਹਿ ਜਾਏਗਾ ਕਹਿਣ ਵਾਲੇ ਹੱਥ ਵਿਖਾਓ। ਰਹੇਗਾ? ਯੈਸ। ਮੇਰਾ ਪੜਦਾਦਾ ਸੀ, ਉਹਦਾ ਇੱਕ ਪੁੱਤਰ ਹੋਇਆ। ਮੇਰਾ ਦਾਦਾ ਸੀ, ਉਹਦਾ ਇੱਕ ਪੁੱਤਰ ਹੋਇਆ। ਮੇਰੇ ਪਿਤਾ ਦੇ ਪੁੱਤਰ ਹੋਇਆ ਸਤੀਸ਼ ਇੱਥੇ ਆ। ਮੇਰੇ ਪੁੱਤਰ ਹੋਏ, ਉਹ ਵੀ ਆ। ਕੱਲ੍ਹ ਉਹਨਾਂ ਦੇ ਵੀ ਬੱਚੇ ਹੋਣਗੇ, ਉਹਨਾਂ ਦੇ ਵੀ ਬੱਚੇ ਹੋਣਗੇ। ਕਿਰਪਾ ਕਰਕੇ ਧਿਆਨ ਦਿਓ ਇਹ ਸਾਰੀਆਂ ਚੀਜ਼ਾਂ। ਅਤੇ ਤੁਸੀਂ ਜੋ ਕਮਾ ਰਹੇ ਹੋ, ਕਮਾਈ ਪੱਕੀ ਨਹੀਂ ਆ, ਪਰ ਤੁਹਾਡੀ ਸੰਤਾਨ ਹਮੇਸ਼ਾ ਲਈ ਆ। ਤੁਹਾਡੇ ਜਨਮਾਏ ਹੋਏ ਬੱਚੇ ਸੰਤਾਨ ਆ, ਯਾਨੀ ਮਸੀਹ ਦੇ ਆਉਣ ਤੱਕ ਤੁਹਾਡੀ ਸੰਤਾਨ ਚੱਲਦੀ ਹੀ ਰਹੇਗੀ। ਤੁਸੀਂ ਸ਼ਰਧਾ ਕਿਹਦੇ ਤੇ ਵਿਖਾਉਣੀ ਆ? ਤੁਹਾਡੇ ਬੱਚਿਆਂ ਲਈ ਇੱਕ ਮਕਾਨ ਜਾਂ ਫਿਰ ਤੁਹਾਡੇ ਬੱਚਿਆਂ ਦੇ ਲਈ ਸੰਪਤੀ ਜਾਂ ਜਾਇਦਾਦ ਉਹਨਾਂ ਨੂੰ ਵੰਡਣੀ ਨਹੀਂ ਆ, ਦੇਣੀ ਨਹੀਂ ਆ। ਇੱਕ ਦਿਨ ਇੱਕ ਵਿਅਕਤੀ ਸ਼ਹਿਰ 'ਚ ਰਹਿਣ ਵਾਲੇ ਆਪਣੇ ਮਿੱਤਰ ਦੇ ਘਰ ਆਇਆ। ਪਿੰਡ 'ਚ ਪੜ੍ਹਿਆ ਹੋਇਆ ਮਿੱਤਰ ਅਤੇ ਨਾਲ ਹੀ ਰਹਿੰਦਾ ਹੋਇਆ ਮਿੱਤਰ ਸ਼ਹਿਰ 'ਚ ਆ ਇਹ ਸੋਚ ਕੇ ਉਸ ਨੂੰ ਵੇਖਣਾ ਹੈ ਸੋਚਣ ਲਈ ਆਇਆ ਤਾਂ ਸ਼ਹਿਰ 'ਚ ਰਹਿਣ ਵਾਲੇ ਮਿੱਤਰ ਨੇ ਆਪਣੀ ਸਾਰੀ ਜਾਇਦਾਦ ਵਿਖਾਈ, ਉਸ ਦਾ ਬਣਾਇਆ ਗਿਆ ਵੱਡਾ ਸ਼ਾਪਿੰਗ ਮਾਲ ਵਿਖਾਇਆ ਅਤੇ ਪੁੱਛਿਆ, ਅਤੇ ਇਹ ਕਿਸ ਦਾ ਹੈ? ਇਹ ਸ਼ਾਪਿੰਗ ਮਾਲ ਪੂਰਾ ਮੇਰਾ ਹੈ। ਉਹਦੇ ਸਾਰੇ ਅਪਾਰਟਮੈਂਟ ਦਿਖਾ ਕੇ ਕਿਹਾ, ਇਹ ਸਾਰੇ ਮੇਰੇ ਆ। ਉਸ ਦਾ ਜੋ ਸੀ ਗੇਟਡ ਕਮਿਊਨਿਟੀ ਦਾ ਜੋ ਵਿਲਾਸ ਹੈ, ਇਹ ਸਾਰੇ ਵਿਲਾਸ ਨੂੰ ਮੈਂ ਹੀ ਬਣਵਾਇਆ ਹੈ।
ਉਹ ਜਿੱਥੇ ਰਹਿੰਦਾ ਸੀ ਉਹ ਵੱਡੀ ਕੋਠੀ ਵੀ ਵਿਖਾਈ ਅਤੇ ਉਹਦੇ ਅੰਦਰ ਆ ਕੇ ਉਹ ਬੈਠ ਗਿਆ। 10-15 ਨੌਕਰ ਸੀ, ਕੌਫੀ, ਟੀ ਲਿਆ ਕੇ ਦੇ ਰਹੇ ਸੀ, ਘਰ ਮਹਿਲ ਵਰਗਾ ਸੀ। ਉਹ ਭਾਈ, ਆਪਾਂ ਇਕੱਠੇ ਸਕੂਲ 'ਚ ਪੜ੍ਹੇ ਆ, ਇਕੱਠੇ ਗੁੱਲੀ ਡੰਡਾ ਖੇਡਿਆ ਅਤੇ ਇਕੱਠੇ ਹੀ ਪਤੰਗ ਉਡਾਏ ਆ, ਪਰ ਅੱਜ ਤੈਨੂੰ ਵੇਖ ਕੇ ਮੈਨੂੰ ਬੜੀ ਹੈਰਾਨੀ ਹੋ ਰਹੀ ਆ। ਇੰਨੀ ਸਾਰੀ ਜਾਇਦਾਦ, ਇੰਨਾ ਸਾਰਾ ਧਨ, ਇੰਨਾ ਸਾਰਾ, ਬੜੀ ਖੁਸ਼ੀ ਹੋ ਰਹੀ ਆ ਭਾਈ। ਇਸ ਤਰ੍ਹਾਂ ਸੋਚਦੇ ਸਮੇਂ 'ਚ ਇੰਨੇ 'ਚ ਕੋਈ ਆਇਆ। ਉਹਦੇ ਕੰਨ 'ਚ ਵਾਲੀ ਸੀ, ਵਾਲ ਲੰਬੇ ਸੀ ਅਤੇ ਗੁੱਤ ਸੀ, ਸਿਰਫ ਇਹੀ ਦਾੜ੍ਹੀ ਸੀ, ਮੂਛ ਨਹੀਂ ਸੀ, ਕੁਛ ਨਹੀਂ ਸੀ। ਇਹ ਲਟਕ ਰਿਹਾ ਸੀ। ਕਾਲਾ ਚਸ਼ਮਾ ਪਾਇਆ ਸੀ, ਪੈਂਟ ਸਾਰੀ ਫਟੀ ਸੀ, ਸ਼ਰਟ ਅਜੀਬ ਜਿਹੀ ਸੀ। ਉਹਨੇ ਜਿਵੇਂ ਹੀ ਘਰ 'ਚ ਕਦਮ ਰੱਖਿਆ, ਉਹ ਪਿੰਡ ਤੋਂ ਆਇਆ ਹੋਇਆ ਵਿਅਕਤੀ ਇੱਕਦਮ ਡਰ ਗਿਆ। ਜਾਣਦੇ ਹੋ ਕਿਉਂ? ਉਹ ਵੇਖਣ 'ਚ ਇਨਸਾਨਾਂ ਵਰਗਾ ਨਹੀਂ ਲੱਗ ਰਿਹਾ ਸੀ। ਉਹ ਕੋਈ ਦੂਸਰੇ ਗ੍ਰਹਿ ਦਾ ਇਨਸਾਨ ਲੱਗ ਰਿਹਾ ਸੀ। ਦੇਖ ਕੇ ਡਰ ਗਿਆ। ਇਹ ਕੌਣ ਹੈ? ਆਪਣੇ ਮਿੱਤਰ ਤੋਂ ਪੁੱਛਿਆ। ਉਸ ਸਮੇਂ ਤੱਕ ਜਿਹਨੇ ਬਿਲਡਿੰਗ ਦਿਖਾਈ, ਮਾਲ ਦਿਖਾਏ, ਵਿਲਾ ਦਿਖਾ ਕੇ ਇਹ ਸਭ ਕੁਝ ਆਹਾ ਉਹ ਕੀਤਾ ਸੀ, ਸਿਰ ਝੁਕਾ ਲਿਆ। ਉਹ ਭਾਈ, ਇਹ ਕੌਣ ਆ? ਹੋਰ ਕੌਣ ਆ? ਮੇਰਾ ਬੇਟਾ ਹੈ। ਉਹਦਾ ਚਿਹਰਾ ਵੀ ਨਹੀਂ ਦੇਖ ਪਾ ਰਿਹਾ ਸੀ। ਪੈਦਾ ਹੋ ਗਿਆ ਇੱਕ। ਤੁਸੀਂ ਹੁਣ ਦੱਸੋ, ਕੀ ਵਿਖਾ ਕੇ ਅਸੀਂ ਕਿਹੜੀ ਗੱਲ ਦਾ ਘਮੰਡ ਕਰ ਸਕਦੇ ਹਾਂ? ਆਪਣੇ ਕਾਰੋਬਾਰ ਨੂੰ ਵਿਖਾ ਕੇ? ਮੈਂ ਪੁੱਛਦਾ ਹਾਂ, ਸਾਡੀ ਕਮਾਈ ਹੋਈ ਧਨ ਸੰਪਤੀ ਨੂੰ ਦਿਖਾ ਕੇ ਉਹਦਾ ਘਮੰਡ ਕਰਨਾ ਹੈ? ਇਹ ਅੱਜ ਹੈ, ਕੱਲ੍ਹ ਨਹੀਂ ਹੋਏਗੀ। ਪਰ ਜੇ ਕੁਝ ਰਹੇਗਾ ਕਵਾਂਗੇ, ਉਹ ਤੁਹਾਡੀ ਸੰਤਾਨ ਆ, ਤੁਹਾਡੀ ਔਲਾਦ ਆ। ਉਹਨਾਂ ਨੂੰ ਅਵਾਰਾ ਤੁਸੀਂ ਛੱਡ ਕੇ ਨੌਕਰੀ, ਨੌਕਰੀ, ਕਮਾਈ, ਵਪਾਰ, ਜੇ ਇਹਦਾ ਹੀ ਸਹਾਰਾ ਲੈ ਕੇ ਤੁਸੀਂ ਆਪਣੇ ਜੀਵਨ ਨੂੰ ਖਰਚ ਕਰੋਗੇ ਤਾਂ ਇਹੀ ਬਚੇਗਾ। ਉਹ ਹਿਲ ਰਿਹਾ ਸੀ, ਸਪਰਿੰਗ ਤਰ੍ਹਾਂ ਹਿਲ ਰਿਹਾ ਸੀ। Dad, who is this guy? ਉਹਦੇ ਮੂੰਹ ਤੋਂ ਪਿਤਾ ਜੀ ਸ਼ਬਦ ਨਹੀਂ ਨਿਕਲਿਆ, ਨਾ ਉਸਨੇ ਪਿਤਾ ਜੀ ਕਿਹਾ। ਜਿਹੜਾ ਵਿਅਕਤੀ ਆਇਆ ਸੀ ਉਹ ਬੜਾ ਬਜ਼ੁਰਗ ਸੀ। Who is this guy? ਕੀ ਗੱਲ ਆ, ਇਹ ਬੜਾ ਰੌਲਾ ਪਾ ਰਿਹਾ ਹੈ। ਇਹ ਇਸੇ ਤਰ੍ਹਾਂ ਹੀ ਆ, ਇਹਦੀ ਗੱਲ ਕਿਸੇ ਨੂੰ ਸਮਝ ਨਹੀਂ ਆਉਂਦੀ। ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੁੱਤਰ ਇਸ ਤਰ੍ਹਾਂ ਦੇ ਹੋਣ? ਮੈਂ ਪੁੱਛਦਾ ਹਾਂ, ਅੱਜ ਅਸੀਂ ਫੈਸਲਾ ਕਰੀਏ, ਅਸੀਂ ਆਪਣੇ ਬੱਚਿਆਂ ਨੂੰ ਆਤਮਿਕ ਬਣਾਵਾਂਗੇ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਰ ਪਿਤਾ, ਤੁਹਾਡੀ ਮਹਾਨ ਉਪਸਥਿਤੀ ਇਸ ਤਰ੍ਹਾਂ ਤੁਹਾਡੇ ਅਦਭੁਤ ਵਚਨਾਂ ਨੂੰ ਸੁਣ ਸਕੇ ਪਿਤਾ, ਜਿਹਦੇ ਲਈ ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ, ਸਤੂਤੀ, ਮਹਿਮਾ, ਤਾਰੀਫ ਕਰਦੇ ਹਾਂ ਪਿਤਾ। ਪਰਿਵਾਰ 'ਚ ਅਸੀਂ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਪਰਿਵਾਰ ਦੇ ਵਿੱਚ ਆਤਮਿਕਤਾ ਤੇ ਪਵਿੱਤਰਤਾ 'ਚ ਵਧਾਉਣਾ ਹੈ, ਕੀਮਤੀ ਵਚਨਾਂ ਦੁਆਰਾ ਤੁਸੀਂ ਸਾਨੂੰ ਸਿਖਾਇਆ ਪਿਤਾ, ਅਸੀਂ ਵੀ ਆਪਣੇ ਬੱਚਿਆਂ ਨੂੰ ਚੰਗਾ ਭਵਿੱਖ ਦੇ ਸਕੀਏ, ਮਦਦ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।